ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਬਣਾ ਕੇ ਪੰਜਾਬ ਵੱਲ ਜਾਣ ਲਈ ਕਿਹਾ। ਉਹਨਾਂ ਨਾਲ ਪੰਜ ਪਿਆਰਿਆਂ ਦੇ ਰੂਪ ਵਿੱਚ ਪੰਜ ਸਿੰਘ ਭਾਈ ਵਿਨੋਦ ਸਿੰਘ, ਭਾਈ ਬਾਜ ਸਿੰਘ, ਭਾਈ ਕਾਹਨ ਸਿੰਘ, ਭਾਈ ਰਾਮ ਸਿੰਘ, ਭਾਈ ਰਣ ਸਿੰਘ ਨਾਲ ਲਿਜਾਣ ਲਈ ਕਿਹਾ। ਭਾਈ ਵਿਨੋਦ ਸਿੰਘ ਸਾਰਿਆਂ ਤੋਂ ਵੱਡੀ ਉਮਰ ਦੇ ਸਨ ਅਤੇ ਕਈ ਲੜਾਈਆਂ ਵਿੱਚ ਗੁਰੂ ਜੀ ਨਾਲ ਰਹੇ ਸਨ। ਜੰਗਾਂ, ਯੁੱਧਾਂ ਦਾ ਕਾਫੀ ਤਜਰਬਾ ਸੀ ਇਹਨਾਂ ਕੋਲ। ਕਈ ਪੁਰਾਤਨ ਸਰੋਤ ਦੱਸਦੇ ਹਨ ਕਿ ਭਾਈ ਵਿਨੋਦ ਸਿੰਘ ਦੂਜੇ ਗੁਰੂ ਅੰਗਦ ਦੇਵ ਜੀ ਦੇ ਪਰਿਵਾਰ ਵਿੱਚੋਂ ਸਨ। ਗੁਰਸਿੱਖੀ ਉਹਨਾਂ ਨੂੰ ਘਰ ਤੋਂ ਹੀ ਮਿਲੀ ਸੀ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੇ ਸੱਚੇ ਸਿੱਖ ਬਣ ਗਏ। ਬਾਬਾ ਵਿਨੋਦ ਸਿੰਘ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਇੱਕ ਜਰਨੈਲ ਦੀ ਭੂਮਿਕਾ ਵਿੱਚ ਰਹੇ। ਉਹਨਾਂ ਸੋਨੀਪਤ ਦੀ ਲੜਾਈ, ਅੰਬਾਲਾ ਦੀ ਲੜਾਈ, ਸਮਾਣਾ ਦੀ ਲੜਾਈ, ਸਧੌਰਾ ਦੀ ਲੜਾਈ, ਚੱਪੜ ਚਿੜੀ ਦੀ ਲੜਾਈ, ਰਾਹੋਂ ਦੀ ਲੜਾਈ ਸਤਾਰਾਂ ਸੌ ਦਸ 'ਚ, ਕਪੂਰੀ ਦੀ ਲੜਾਈ, ਜੰਮੂ ਦੀ ਲੜਾਈ, ਜਲਾਲਾਬਾਦ ਦੀ ਲੜਾਈ, ਥਾਨੇਸਰ ਦੀ ਲੜਾਈ, ਲੋਹਗੜ੍ਹ ਦੀ ਲੜਾਈ, ਗੁਰਦਾਸ ਨੰਗਲ ਦੀ ਘੇਰਾਬੰਦੀ, ਇਹਨਾਂ ਸਾਰੀਆਂ ਲੜਾਈਆਂ ਵਿੱਚ ਬੰਦਾ ਸਿੰਘ ਬਹਾਦਰ ਦੇ ਨਾਲ ਬਹਾਦਰੀ ਨਾਲ ਲੜੇ। ਸਰਹੰਦ ਫਤਿਹ ਕਰਨ ਤੋਂ ਬਾਅਦ ਸਰਹੰਦ ਦਾ ਪੂਰਾ ਸੂਬਾ, ਜਿਸ ਵਿੱਚ ਅਠਾਈ ਪਰਗਨੇ ਆਉਂਦੇ ਸਨ, ਸਤਲੁਜ ਤੋਂ ਜਮਨਾ ਤੱਕ ਅਤੇ ਪਹਾੜੀ ਇਲਾਕਾ ਕੁੰਜਪੁਰਾ, ਕਰਨਾਲ, ਕੈਂਥਲ ਤੱਕ ਸੀ, ਜਿਹਦੇ ਵਿੱਚ ਪੰਜਾਹ ਲੱਖ ਰੁਪਏ ਦੀ ਆਮਦਨੀ ਸਾਲਾਨਾ ਹੁੰਦੀ ਸੀ, ਸਿੱਖਾਂ ਦੇ ਕਬਜ਼ੇ ਵਿੱਚ ਆ ਗਿਆ। ਭਾਈ ਬਾਜ ਸਿੰਘ ਨੂੰ ਇੱਥੋਂ ਦਾ ਗਵਰਨਰ ਬਣਾਇਆ ਗਿਆ। ਬਾਬਾ ਵਿਨੋਦ ਸਿੰਘ ਨੂੰ ਸਰਹੰਦ ਸੂਬੇ ਦਾ ਡਿਪਟੀ ਗਵਰਨਰ ਅਤੇ ਕਰਨਾਲ ਅਤੇ ਪਾਣੀਪਤ ਦਾ ਸੁਤੰਤਰ ਪ੍ਰਭਾਰ ਵੀ ਦਿੱਤਾ ਗਿਆ। ਇਹਨਾਂ ਦਾ ਮੁੱਖ ਕੰਮ ਦਿੱਲੀ ਤੋਂ ਸਰਹੰਦ ਆਉਣ ਵਾਲੀ ਸੜਕ ਦੀ ਨਿਗਰਾਨੀ ਕਰਨਾ ਸੀ। ਹੁਣ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਦੀ ਘੋਸ਼ਣਾ ਕਰ ਦਿੱਤੀ ਸੀ ਅਤੇ ਲੋਹਗੜ੍ਹ ਕਿਲ੍ਹੇ ਦੀ ਮੁਰੰਮਤ ਕਰਵਾ ਕੇ ਦੁਬਾਰਾ ਤਿਆਰ ਕਰਵਾਇਆ। ਇੱਥੇ ਹੀ ਸਿੱਖ ਰਾਜ ਦੇ ਸਾਰੇ ਪ੍ਰਬੰਧਾਂ ਦੀ ਰੂਪ ਰੇਖਾ ਤਿਆਰ ਹੋਣੀ ਸੀ। ਇਸ ਦਾ ਨਾਮ ਮੁਖਲਸਪੁਰ ਵੀ ਆਉਂਦਾ ਹੈ। ਇੱਥੇ ਆਪਣਾ ਹੈੱਡਕੁਆਟਰ ਸਥਾਪਿਤ ਕੀਤਾ ਬੰਦਾ ਸਿੰਘ ਬਹਾਦਰ ਨੇ। ਇੱਥੇ ਹੀ ਉਸਨੇ ਰਾਜਸੀ ਅਧਿਕਾਰ ਧਾਰਨ ਕੀਤੇ ਅਤੇ ਗੁਰੂਆਂ ਦੇ ਨਾਮ ਦੇ ਸਿੱਕੇ ਚਲਾਏ। ਬੰਦਾ ਸਿੰਘ ਬਹਾਦਰ ਨੇ ਸਰਕਾਰੀ ਮੋਹਰ ਵੀ ਚਾਲੂ ਕੀਤੀ, ਜੋ ਸਰਕਾਰੀ ਦਸਤਾਵੇਜ਼ਾਂ ਉੱਪਰ ਲਾਈ ਜਾਂਦੀ ਸੀ। ਦਰੰਗ ਦੇਗੋ ਤੇਗੋ ਫਤਿਓ ਨੁਸਰਤ ਬੇਦਰੰਗ ਯਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ। ਬੰਦਾ ਸਿੰਘ ਨੇ ਜਦੋਂ ਸਿੱਖ ਰਾਜ ਸਥਾਪਿਤ ਕੀਤਾ, ਉਸ ਸਮੇਂ ਕੋਈ ਬਕਾਇਦਾ ਪ੍ਰਸ਼ਾਸਨ ਪ੍ਰਣਾਲੀ ਸਥਾਪਿਤ ਨਹੀਂ ਕੀਤੀ ਗਈ ਸੀ, ਪਰ ਜੋ ਕੰਮ ਕੀਤੇ ਜਾ ਰਹੇ ਸਨ ਉਹਨਾਂ ਦਾ ਲੋਕਾਂ ਦੀ ਜ਼ਿੰਦਗੀ ਨਾਲ ਬਹੁਤ ਗਹਿਰਾ ਸੰਬੰਧ ਸੀ। ਜ਼ਿਮੀਂਦਾਰ ਪ੍ਰਣਾਲੀ ਨੂੰ ਖਤਮ ਕਰਨਾ, ਸਰਕਾਰੀ ਅਧਿਕਾਰੀਆਂ ਅਤੇ ਜ਼ਿਮੀਂਦਾਰਾਂ ਕੋਲੋਂ ਜ਼ਮੀਨ ਲੈ ਕੇ ਆਮ ਲੋਕਾਂ ਨੂੰ ਦੇ ਦਿੱਤੀ ਗਈ। ਪੂਰਨ ਮਾਲਕੀ ਦਾ ਹੱਕ ਦਿੱਤਾ ਗਿਆ, ਕੋਈ ਸਰਕਾਰੀ ਦਖਲਅੰਦਾਜ਼ੀ ਨਹੀਂ ਹੋਵੇਗੀ। ਨਿਆਂ ਪ੍ਰਣਾਲੀ ਸਥਾਪਿਤ ਕਰ ਦਿੱਤੀ ਗਈ।
ਹੁਣ ਬੰਦਾ ਸਿੰਘ ਬਹਾਦਰ ਦੀ ਨਜ਼ਰ ਬਿਆਸ ਤੋਂ ਉੱਪਰ ਵਾਲੇ ਇਲਾਕੇ ਤੇ ਸੀ। ਸਿੱਖ ਰਾਜ ਦਾ ਕੰਮ ਕੁਝ ਸਿੱਖਾਂ ਜਰਨੈਲਾਂ ਦੇ ਹੱਥਾਂ ਵਿੱਚ ਦੇ ਕੇ ਆਪ ਅੱਗੇ ਵੱਲ ਨੂੰ ਕੂਚ ਕਰ ਦਿੱਤਾ। ਗੰਗ ਦੁਆਬ ਤੇ ਹਮਲਾ, ਜਲੰਧਰ ਦੁਆਬ ਤੇ ਕਬਜ਼ਾ, ਹੈਦਰੀ ਝੰਡੇ ਦਾ ਧਰਮ ਯੁੱਧ, ਸ਼ਾਹੀ ਫੌਜਾਂ ਨਾਲ ਟੱਕਰ। ਬੰਦਾ ਸਿੰਘ ਬਹਾਦਰ ਇਸ ਸਮੇਂ ਪੂਰੀ ਤਾਕਤ ਨਾਲ ਮੁਗਲਿਆ ਫੌਜ ਦੇ ਸਿਰ ਭੰਨਣ ਲੱਗਾ ਹੋਇਆ ਸੀ। ਪਰ ਇੱਥੇ ਹੀ ਕੁਝ ਸਾਜ਼ਿਸ਼ਾਂ ਵੀ ਚੱਲ ਰਹੀਆਂ ਸਨ, ਜਿਵੇਂ ਕਿ ਉਹ ਜ਼ਿਮੀਂਦਾਰ, ਸਰਕਾਰੀ ਅਫਸਰ ਜੋ ਮੁਗਲ ਰਾਜ ਸਮੇਂ ਐਸ਼ਪ੍ਰਸਤੀ ਕਰਦੇ ਸਨ, ਸ਼ਰਾਬਾਂ ਸਵਾਬਾਂ ਵਿੱਚ ਡੁੱਬੇ ਰਹਿੰਦੇ ਸਨ, ਜਾਇਦਾਦਾਂ ਜ਼ਮੀਨਾਂ ਇਹਨਾਂ ਕੋਲੋਂ ਜਾਇਦਾਦਾਂ ਜ਼ਮੀਨਾਂ ਲੈ ਲਈਆਂ ਗਈਆਂ। ਇਹ ਇਸ ਸਮੇਂ ਸਾਜ਼ਿਸ਼ਾਂ ਰਚ ਕੇ ਬਾਦਸ਼ਾਹ ਦੇ ਕੰਨ ਭਰਨ ਲੱਗੇ। ਜੋ ਸਿੱਖ ਘਰ-ਬਾਰ ਛੱਡ ਕੇ ਬੰਦਾ ਸਿੰਘ ਨਾਲ ਲੜਾਈਆਂ ਲੜਦਿਆਂ ਘਰ ਪਰਿਵਾਰ ਤੋਂ ਦੂਰ ਰਹੇ ਸਨ, ਉਹ ਚਾਹੁੰਦੇ ਸਨ ਕਿ ਹੁਣ ਖੂਨ ਖਰਾਬਾ ਬੰਦ ਕਰ ਦਿੱਤਾ ਜਾਵੇ, ਆਪਣੇ ਪਰਿਵਾਰਾਂ ਨਾਲ ਰਿਹਾ ਜਾਵੇ। ਉਹ ਲੋਕ ਜਿਨ੍ਹਾਂ ਨੂੰ ਮਜਬੂਰੀ ਕਾਰਨ ਸਿੱਖ ਰਾਜ ਵਿੱਚ ਰਹਿਣਾ ਪਿਆ ਸੀ, ਪਰ ਅੰਦਰੋਂ ਉਹ ਉਹੀ ਪੁਰਾਣੀ ਹਕੂਮਤ ਨਾਲ ਜੁੜੇ ਹੋਏ ਸਨ। ਭਾਈ ਬਿਨੋਦ ਸਿੰਘ ਵੀ ਬੰਦਾ ਸਿੰਘ ਬਹਾਦਰ ਨਾਲ ਨਾਰਾਜ਼ ਸਨ, ਕਿਉਂਕਿ ਉਹ ਸਮਝਦੇ ਸਨ ਕਿ ਸਾਰੇ ਫੈਸਲੇ ਆਪਣੀ ਮਰਜ਼ੀ ਨਾਲ ਲਏ ਜਾ ਰਹੇ ਹਨ। ਸਾਨੂੰ ਗੁਰੂ ਸਾਹਿਬ ਨੇ ਇਹਨਾਂ ਨਾਲ ਭੇਜਿਆ ਸੀ ਪੰਜ ਪਿਆਰਿਆਂ ਦੇ ਰੂਪ ਵਿੱਚ, ਸਾਡੀ ਸਲਾਹ ਲੈਣੀ ਚਾਹੀਦੀ ਹੈ। ਹੁਣ ਇਹ ਖੂਨ ਖਰਾਬਾ ਬੰਦ ਕਰ ਦੇਣਾ ਚਾਹੀਦਾ ਹੈ। ਇਹਨਾਂ ਮਾਤਾ ਸੁੰਦਰੀ ਨੂੰ ਵੀ ਇਸ ਬਾਰੇ ਸੁਨੇਹਾ ਭੇਜਿਆ। ਇੱਧਰ ਗੁਰੂ ਪਰਿਵਾਰ ਮਾਤਾ ਸੁੰਦਰੀ ਜੀ ਅਤੇ ਭਾਈ ਮਨੀ ਸਿੰਘ ਜੀ ਅਤੇ ਹੋਰ ਸਿੱਖ ਵੀ ਨਾਲ ਸਨ, ਦਿੱਲੀ ਵਿੱਚ ਰਹਿ ਰਹੇ ਸਨ। ਬਹਾਦਰ ਸ਼ਾਹ ਦੀ ਮੌਤ ਤੋਂ ਬਾਅਦ ਹੁਣ ਹਿੰਦੁਸਤਾਨ ਦਾ ਬਾਦਸ਼ਾਹ ਫਰੁਖਸ਼ੀਅਰ ਬਣ ਗਿਆ ਸੀ। ਇਹ ਕਮਜ਼ੋਰ ਰਾਜਾ ਸੀ, ਡਰਦਾ ਬਹੁਤ ਸੀ। ਇਸ ਦੇ ਅਹਿਲਕਾਰਾਂ ਨੇ ਬੰਦਾ ਸਿੰਘ ਬਹਾਦਰ ਬਾਰੇ ਬਹੁਤ ਕੁਝ ਇਸ ਨੂੰ ਦੱਸਿਆ ਸੀ। ਇਸ ਕਰਕੇ ਇਸ ਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਬੰਦਾ ਸਿੰਘ ਸਾਰੇ ਹਿੰਦੁਸਤਾਨ ਤੇ ਕਬਜ਼ਾ ਨਾ ਕਰ ਲਵੇ। ਇਸ ਦੇ ਅਫਸਰਾਂ ਅਤੇ ਅਹਿਲਕਾਰਾਂ ਨੇ ਸਲਾਹ ਦਿੱਤੀ ਕਿ ਬੰਦਾ ਸਿੰਘ ਅੱਗੇ ਵਧਦਾ ਜਾ ਰਿਹਾ ਹੈ, ਇਸ ਨੂੰ ਰੋਕਣਾ ਚਾਹੀਦਾ ਹੈ। ਇਸ ਦੇ ਦੋ ਤਰੀਕੇ ਹਨ: ਸਿੱਖਾਂ ਨਾਲ ਗੱਲ ਗੱਲਬਾਤ ਕਰਕੇ ਸਹਿਮਤੀ ਕਰ ਲਈ ਜਾਵੇ, ਜਾਂ ਫਿਰ ਮਾਤਾ ਸੁੰਦਰੀ ਜੀ, ਜੋ ਕਿ ਗੁਰੂ ਜੀ ਦੇ ਮਹਿਲ ਹਨ, ਉਹਨਾਂ ਨੂੰ ਕਿਹਾ ਜਾਵੇ ਕਿ ਉਹ ਬੰਦਾ ਸਿੰਘ ਬਹਾਦਰ ਨੂੰ ਰੋਕਣ, ਉਹਨਾਂ ਦੀ ਗੱਲ ਜ਼ਰੂਰ ਮੰਨੇਗਾ ਉਹ। ਫਰੁਖਸ਼ੀਅਰ ਨੇ ਮਾਤਾ ਸੁੰਦਰੀ ਜੀ ਨੂੰ ਖਬਰ ਭਿਜਵਾ ਦਿੱਤੀ ਅਤੇ ਕਿਹਾ ਕਿ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ, ਬੰਦਾ ਸਿੰਘ ਨੂੰ ਰੋਕੋ। ਮਾਤਾ ਸੁੰਦਰੀ ਜੀ ਦੁਆਰਾ ਬੰਦਾ ਸਿੰਘ ਨੂੰ ਹੁਕਮਨਾਮਾ ਭੇਜਿਆ ਗਿਆ। ਇਹ ਹੁਕਮਨਾਮਾ ਭਾਈ ਨੰਦ ਲਾਲ ਜੀ ਲੈ ਕੇ ਗਏ। ਹੁਕਮਨਾਮੇ ਵਿੱਚ ਲਿਖਿਆ ਸੀ ਕਿ ਤੁਸੀਂ ਵੱਡੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਬਦਲਾ ਵਜ਼ੀਰ ਖਾਨ ਨੂੰ ਮਾਰ ਕੇ, ਸੁੱਚਾ ਨੰਦ ਨੂੰ ਮਾਰ ਕੇ ਅਤੇ ਉਸ ਦੇ ਫੌਜੀ ਜਰਨੈਲਾਂ, ਅਹਿਲਕਾਰਾਂ ਨੂੰ ਮਾਰ ਕੇ ਬਦਲਾ ਲੈ ਲਿਆ ਹੈ, ਸਰਹੰਦ ਫਤਿਹ ਕਰ ਲਈ ਹੈ, ਗੁਰੂ ਸਾਹਿਬ ਦਾ ਹੁਕਮ ਪੂਰਾ ਕਰ ਦਿੱਤਾ। ਹੁਣ ਖੂਨ ਖਰਾਬਾ ਬੰਦ ਕਰ ਦਿਓ, ਤੁਸੀਂ ਵੀ ਸ਼ਾਂਤੀ ਨਾਲ ਰਹੋ ਤੇ ਲੋਕਾਂ ਨੂੰ ਵੀ ਸ਼ਾਂਤੀ ਨਾਲ ਰਹਿਣ ਦਿਓ। ਪਰ ਬੰਦਾ ਸਿੰਘ ਨੇ ਹੁਕਮਨਾਮੇ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹ ਜਾਣਦੇ ਸਨ ਕਿ ਇਹ ਮੁਗਲ ਕਿੰਨੇ ਚਲਾਕ ਹਨ, ਕਿੰਨੇ ਮਕਾਰੀ ਵਾਲਾ ਕੰਮ ਕਰਦੇ ਹਨ, ਬਹੁਤ ਜਲਦੀ ਆਪਣੇ ਵਾਅਦਿਆਂ ਤੋਂ ਮੁੱਕਰ ਜਾਂਦੇ ਹਨ, ਜਿਸ ਦਾ ਕੋਈ ਨਿਸ਼ਾਨ ਨਹੀਂ ਰਹਿੰਦਾ ਹੈ। ਮਾਤਾ ਸੁੰਦਰੀ ਜੀ ਨੇ ਭਾਈ ਮਨੀ ਸਿੰਘ ਅਤੇ ਭਾਈ ਨੰਦ ਲਾਲ ਜੀ ਅਤੇ ਹੋਰ ਸਿੱਖ ਜੋ ਉਹਨਾਂ ਕੋਲ ਸਨ, ਸਭ ਨਾਲ ਵਿਚਾਰ ਵਿਚਾਰ ਕਰਨ ਤੋਂ ਬਾਅਦ ਬਾਬਾ ਵਿਨੋਦ ਸਿੰਘ ਅਤੇ ਉਹਨਾਂ ਦੇ ਹੋਰ ਸਾਥੀ ਜੋ ਸ਼ਿਕਾਇਤ ਮਾਤਾ ਸੁੰਦਰੀ ਜੀ ਕੋਲ ਭੇਜਦੇ ਸਨ, ਉਹਨਾਂ ਨੂੰ ਇੱਕ ਹੁਕਮਨਾਮਾ ਲਿਖਿਆ ਕਿ ਤੁਸੀਂ ਬੰਦਾ ਸਿੰਘ ਬਹਾਦਰ, ਜੋ ਆਪਣੇ ਆਪ ਨੂੰ ਗੁਰੂ ਮੰਨਣ ਲੱਗ ਪਿਆ ਹੈ, ਜਿਸ ਨੇ ਗੁਰੂ ਦੇ ਸਥਾਨ ਤੇ ਗੱਦੀ ਲਾ ਲਈ ਹੈ, ਐਸ਼ ਪ੍ਰਸਤ ਬਣ ਗਿਆ ਹੈ, ਉਸ ਦਾ ਸਾਥ ਨਾ ਦਿਓ, ਉਸ ਤੋਂ ਕਿਨਾਰਾ ਕਰ ਲਓ, ਉਹ ਆਪਣੇ ਆਪ ਠੀਕ ਹੋ ਜਾਵੇਗਾ। ਮਾਤਾ ਸੁੰਦਰੀ ਦਾ ਹੁਕਮਨਾਮਾ ਬਾਬਾ ਵਿਨੋਦ ਸਿੰਘ ਵਾਸਤੇ ਇੱਕ ਢਾਲ ਦਾ ਕੰਮ ਕਰ ਰਿਹਾ ਸੀ। ਇਸੇ ਸਮੇਂ ਦੀ ਉਡੀਕ ਵਿੱਚ ਸੀ। ਬੰਦਾ ਸਿੰਘ ਬਹਾਦਰ ਅਤੇ ਬਾਬਾ ਵਿਨੋਦ ਸਿੰਘ ਦੋਨੋਂ ਆਹਮਣੇ ਸਾਹਮਣੇ ਆ ਗਏ। ਦੋਹਾਂ ਵਿੱਚ ਕਹਾ ਸੁਣੀ ਸ਼ੁਰੂ ਹੋ ਗਈ, ਤਲਵਾਰਾਂ ਖਿੱਚ ਗਈਆਂ, ਪਰ ਇੱਥੇ ਭਾਈ ਬਾਜ ਸਿੰਘ ਨੇ ਦੋਹਾਂ ਵਿਚਕਾਰ ਪੈ ਕੇ ਸ਼ਾਂਤ ਕੀਤਾ। ਪਰ ਬਾਬਾ ਵਿਨੋਦ ਸਿੰਘ ਜ਼ਿਆਦਾ ਦਿਨ ਬਾਬਾ ਬੰਦਾ ਸਿੰਘ ਨਾਲ ਨਾ ਰਿਹਾ। ਆਖਰ ਉਸ ਨੇ ਕੁਝ ਸਿੰਘ ਜੋ ਉਸ ਦੇ ਨਾਲ ਸਨ, ਆਪਣਾ ਦਲ ਅਲੱਗ ਕਰ ਲਿਆ। ਵਿਨੋਦ ਸਿੰਘ ਦਲ ਦੇ ਮੁਖੀ ਬਣ ਗਏ। ਜੋ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸਨ, ਉਹਨਾਂ ਨੂੰ ਮੰਨਦੇ ਸਨ, ਉਹ ਬੰਦਈ ਖਾਲਸਾ ਬਣ ਗਏ। ਜੋ ਬਾਬਾ ਵਿਨੋਦ ਸਿੰਘ ਨਾਲ ਸਨ, ਉਹ ਤੱਤ ਖਾਲਸਾ ਬਣ ਗਏ। ਸਿੱਖ ਦੋ ਧੜਿਆਂ ਵਿੱਚ ਵੰਡੇ ਗਏ। ਇਹ ਤਾਂ ਮੁਗਲੀਆ ਸਰਕਾਰ ਚਾਹੁੰਦੀ ਹੀ ਸੀ ਕਿ ਸਿੱਖ ਕਿਵੇਂ ਨਾ ਕਿਵੇਂ ਲੜਨ, ਉਹਨਾਂ ਦੀ ਤਾਕਤ ਟੁੱਟੇ ਤੇ ਉਹਨਾਂ ਨੂੰ ਨਖੇੜਿਆ ਜਾਵੇ। ਜਦੋਂ ਫਰੁੱਖਸੀਅਰ ਦੇ ਜਸੂਸਾਂ ਨੇ ਇਹ ਖਬਰ ਸੁਣਾਈ ਤਾਂ ਉਹ ਬਹੁਤ ਖੁਸ਼ ਹੋਇਆ। ਹੁਣ ਮੌਕਾ ਹੈ ਸਿੱਖਾਂ ਤੋਂ ਬਦਲਾ ਲੈਣ ਦਾ। ਫਰੁੱਖਸੀਅਰ ਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਕਿ ਅਲੱਗ ਹੋਏ ਸਿੱਖਾਂ ਦੇ ਮੁਖੀਆ ਨਾਲ ਗੱਲਬਾਤ ਕਰੋ, ਉਹਨਾਂ ਨੂੰ ਜੋ ਚਾਹੀਦਾ ਹੈ ਦੇ ਦਿਓ, ਜ਼ਮੀਨਾਂ ਜਾਇਦਾਦਾਂ ਜੋ ਵੀ ਚਾਹੀਦਾ ਹੈ ਦੇ ਦਿਓ, ਘਰ ਚਾਹੀਦੇ ਹਨ ਤਾਂ ਉਹ ਵੀ ਦੇ ਦਿਓ, ਪਰ ਆਪਣੇ ਨਾਲ ਮਿਲਾਓ, ਕਿਉਂਕਿ ਉਹ ਕਿਉਂਕਿ ਉਹ ਜੋ ਅਲੱਗ ਹੋਏ ਸਿੱਖ ਹਨ, ਉਹ ਉਹਨਾਂ ਸਿੱਖਾਂ ਦੀ ਉਹਨਾਂ ਸਿੱਖਾਂ ਦੀਆਂ ਸਾਰੀਆਂ ਚਾਲਾਂ ਜਾਣਦੇ ਹਨ। ਬਹੁਤ ਸਾਰੇ ਫਾਰਸੀ ਦੇ ਵਿਦਵਾਨਾਂ ਦੀਆਂ ਕਿਤਾਬਾਂ ਵਿੱਚ ਇਸ ਤਰ੍ਹਾਂ ਹੈ, ਮੁਗਲ ਬਾਦਸ਼ਾਹ ਫਰੁਖਸ਼ੀਅਰ ਨੇ ਆਪਣੇ ਸਾਰੇ ਸੂਬੇਦਾਰਾਂ ਅਤੇ ਜਰਨੈਲਾਂ ਨੂੰ ਗੁਰਦਾਸ ਨੰਗਲ ਘੇਰਨ ਦਾ ਹੁਕਮ ਕੀਤਾ। ਅਪ੍ਰੈਲ ਅਪ੍ਰੈਲ ਸਤਾਰਾਂ ਸੌ ਪੰਦਰਾਂ ਈਸਵੀ ਵਿੱਚ ਮੁਗਲ ਫੌਜਾਂ ਨੇ ਗੁਰਦਾਸ ਨੰਗਲ ਨੂੰ ਘੇਰਾ ਪਾ ਲਿਆ। ਇਸ ਵਿੱਚ ਬਹੁਤ ਸਾਰੇ ਵੱਡੇ ਜਰਨੈਲਾਂ ਅਤੇ ਫੌਜਦਾਰਾਂ ਨੇ ਹਿੱਸਾ ਲਿਆ। ਅਬਦੁਸ ਸਮਤ ਖਾਨ, ਜੋ ਉਸ ਸਮੇਂ ਲਾਹੌਰ ਦਾ ਸੂਬੇਦਾਰ ਸੀ, ਖਾਨ ਬਹਾਦਰ ਜ਼ਕਰੀਆ ਖਾਨ, ਜੋ ਕਿ ਅਬਦੁਲ ਜੋ ਕਿ ਅਬਦੁਸ ਸਮਤ ਖਾਨ ਦਾ ਬੇਟਾ ਸੀ, ਕਰੀਮੁਦੀਨ ਮੀਰ ਆਤਸ਼, ਜ਼ਬਰਦਸਤ ਖਾਨ, ਜੰਮੂ ਕਸ਼ਮੀਰ ਦੇ ਹਾਕਮ ਰਾਜਾ ਸਤਰਸ਼ਾਲ, ਜੋ ਕਿ ਹਿੰਦੂ ਰਾਜਾ ਸੀ, ਰਜੌਰੀ ਦਾ ਹਾਕਮ ਬਾਈ ਧਾਰ ਦੇ ਰਾਜੇ ਊਧਮ ਸਿੰਘ ਬੰਦੇਲਾ ਹਿੰਦੂ ਰਾਜਾ ਸੀ। ਅੱਠ ਮਹੀਨੇ ਗੁਰਦਾਸ ਨੰਗਲ ਨੂੰ ਘੇਰਾ ਪਾਈ ਰੱਖਿਆ। ਦਸੰਬਰ ਸਤਾਰਾਂ ਸੌ ਪੰਦਰਾਂ ਈਸਵੀ ਨੂੰ ਮੁਗਲ ਫੌਜਾਂ ਗੁਰਦਾਸ ਨੰਗਲ ਕਿਲ੍ਹੇ ਵਿੱਚ ਵੜਨ ਲਈ ਕਾਮਯਾਬ ਹੋ ਗਈਆਂ। ਇਸ ਵਿੱਚ ਹੀ ਬਾਬਾ ਵਿਨੋਦ ਸਿੰਘ ਆਪਣੇ ਸਿੱਖ ਤੱਤ ਖਾਲਸਾ ਟੁਕੜੀ ਨੂੰ ਲੈ ਕੇ ਗੁਰਦਾਸ ਨੰਗਲ ਕਿਲ੍ਹੇ ਦੇ ਬਾਹਰ ਬਾਬਾ ਵਿਨੋਦ ਸਿੰਘ ਅਤੇ ਮੁਗਲ ਸੈਨਾ ਵਿਚਕਾਰ ਲੜਾਈ ਹੋਈ। ਇੱਥੇ ਹੀ ਬਾਬਾ ਵਿਨੋਦ ਸਿੰਘ ਅਤੇ ਉਹਨਾਂ ਦੇ ਸਾਥੀ ਸ਼ਹੀਦੀਆਂ ਪ੍ਰਾਪਤ ਕਰ ਗਏ।